ਆਹ ਆ ਦੋਸਤੀ ਪੱਕੀ ਇਹਨਾਂ ਦੀ। ਆਹ ਤਾਂ ਕਿੱਦਾਂ ਬੈਠੇ ਆ। ਹੁਣ ਇਹ ਨਹੀਂ ਲੜ ਪੈਣਾ, ਨਹੀਂ ਫੇਰ ਇਕੱਠੇ ਹੋ ਜਾਣਾ ਨਿਆਣਿਆਂ ਵਾਂਗੂ। ਹਾਂਜੀ, ਕਿੱਦਾਂ ਬੈਠੇ ਦੋਨੇ ਹੀ? ਬੈਠੇ ਬੈਠੇ, ਮੇਰੇ ਕੋਲ ਨਹੀਂ ਆਉਣਾ ਭਰਾਵਾ, ਉੱਥੇ ਖੇਡ ਲਾ। ਆ ਲੈ, ਆ ਲੜ ਪਏ ਫੇਰ। ਘੇਰ ਲਿਆ, ਘੇਰ ਲਿਆ ਕੱਲੇ ਨੂੰ। ਲਓ ਜੀ, ਕੱਲੇ ਨੂੰ ਘੇਰ ਲਿਆ ਦੋ ਜਣਿਆਂ ਨੇ। ਵੱਢਣਾ ਵੀ ਨਹੀਂ, ਖੇਡਣਾ ਵੀ ਇਹਦੇ ਨਾਲ ਹੀ ਆ। ਉੱਪਰ ਚੜ੍ਹ ਗਿਆ। ਲਓ ਜੀ, ਫੇਰ ਯੁੱਧ ਛਿੜ ਪਿਆ।
ਕੀ ਹੁੰਦੀ ਆ? ਇਹ ਹਾਏ।
ਢਾਹ ਲਿਆ ਉਹਨੂੰ।